ਥਾਰ ਤੇ ਸਾਥੀਆਂ ਸਮੇਤ ਆਏ ਸਰਪੰਚ ਨੇ ਚਲਾ ਦਿੱਤੀਆਂ ਸਿੱਧੀਆਂ ਗੋਲੀਆਂ, ਗੋਲੀ ਲੱਗਣ ਨਾਲ ਇੱਕ ਗੰਭੀਰ ਜ਼ਖਮੀ। ਪੁਲਿਸ ਨੇ ਥਾਰ ਨੂੰ ਲਿਆ ਕਬਜ਼ੇ ਵਿੱਚ, ਕਰ ਰਹੀ ਹੈ ਜਾਂਚ। ਇੱਕ ਮੌਜੂਦਾ ਸਰਪੰਚ ਥਾਰ ਗੱਡੀ ਤੇ ਸਵਾਰ ਹੋ ਕੇ ਆਪਣੇ ਸਾਥੀਆਂ ਸਮੇਤ ਇੱਕ ਡੇਰੇ ਤੇ ਪਹੁੰਚਿਆ, ਜਿੱਥੇ ਪਰਿਵਾਰ ਨੂੰ ਪਿੰਡ ਦੇ ਕੁਝ ਬੰਦਿਆਂ ਖਿਲਾਫ ਪੁਲਿਸ ਨੂੰ ਸ਼ਿਕਾਇਤ ਕਰਨ ਦੀ ਗੱਲ ਕਹਿਣ ਲੱਗ ਪਿਆ, ਪਰ ਜਦੋਂ ਪਰਿਵਾਰ ਨਾ ਮੰਨਿਆ ਤਾਂ ਉਸਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਪਰਿਵਾਰ ਦਾ ਇੱਕ ਮੈਂਬਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਮਾਮਲਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਕੀੜੀ ਦਾ ਹੈ। ਹਾਲਾਂਕਿ ਗੋਲੀਆਂ ਚਲਾਉਣ ਤੋਂ ਬਾਅਦ ਨਜ਼ਦੀਕੀ ਪਿੰਡ ਦਾ ਇਹ ਸਰਪੰਚ ਅਤੇ ਉਸਦੇ ਕਰੀਬ ਪੰਜ ਸਾਥੀ ਥਾਰ ਉੱਥੇ ਹੀ ਛੱਡ ਕੇ ਫਰਾਰ ਹੋ ਗਏ ਅਤੇ ਪਰਿਵਾਰ ਵੱਲੋਂ ਥਾਰ ਦੇ ਟਾਇਰ ਲਾਹ ਲਏ ਗਏ ਤਾਂ ਜੋ ਸਰਪੰਚ ਦੇਰ ਰਾਤ ਫਿਰ ਹਥਿਆਰਾਂ ਦੇ ਦਮ ਤੇ ਥਾਰ ਲੈਣ ਨਾ ਆਵੇ। ਇਸ ਸੰਬੰਧੀ ਸੂਚਨਾ ਪੁਲਿਸ ਨੂੰ ਦਿੱਤੀ ਅਤੇ ਸਵੇਰੇ ਮੌਕੇ ਦਾ ਜਾਇਜ਼ਾ ਲੈਣ ਪਹੁੰਚੀ ਪੁਲਿਸ ਵੱਲੋਂ ਥਾਰ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ, ਪਰ ਐਸਐਚਓ ਦਾ ਕਹਿਣਾ ਹੈ ਕਿ ਜਦ ਤੱਕ ਐਫ ਆਈ ਆਰ ਦਰਜ ਨਹੀਂ ਕਰ ਲਈ ਜਾਂਦੀ, ਉਹ ਕੈਮਰੇ ਸਾਹਮਣੇ ਕੁਝ ਨਹੀਂ ਬੋਲ ਸਕਦੇ। ਜਾਣਕਾਰੀ ਦਿੰਦਿਆਂ ਪੀੜਤ ਪਰਿਵਾਰ ਦੇ ਜੋਗਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਸਾਡੇ ਕੋਲ ਰਹਿ ਰਹੇ ਪ੍ਰਵਾਸੀ ਮਜ਼ਦੂਰਾਂ ਦਾ ਮੋਬਾਈਲ ਕਿਸੇ ਨੇ ਖੋਹ ਲਿਆ ਸੀ। ਮੋਬਾਈਲ ਖੋਹਣ ਵਾਲਿਆਂ ਦਾ ਪਤਾ ਲੱਗਣ ਤੇ ਅਸੀਂ ਦੋਵਾਂ ਦਾ ਸਮਝੌਤਾ ਕਰਾ ਕੇ ਮੋਬਾਈਲ ਵਾਪਸ ਕਰਵਾ ਦਿੱਤਾ ਸੀ। ਸਰਪੰਚ ਰਾਤ ਸਾਡੇ ਡੇਰੇ ਤੇ ਆ ਕੇ ਪ੍ਰਵਾਸੀ ਮਜ਼ਦੂਰਾਂ ਤੇ ਦਬਾਅ ਪਾਉਣ ਲੱਗ ਗਿਆ ਕਿ ਦੂਸਰੀ ਪਾਰਟੀ ਉੱਤੇ ਪਰਚਾ ਦਰਜ ਕਰਵਾਇਆ ਜਾਵੇ। ਜਦੋਂ ਅਸੀਂ ਉਸ ਨੂੰ ਨਾ ਨੁੱਕਰ ਕੀਤੀ ਤਾਂ ਉਸਨੇ ਗੁੱਸੇ ਵਿੱਚ ਆ ਕੇ ਆਪਣੀ ਪਿਸਟਲ ਦੇ ਨਾਲ ਮੇਰੇ ਭਰਾ ਉੱਤੇ ਫਾਇਰ ਕਰ ਦਿੱਤਾ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਦੀ ਹਾਲਤ ਗੰਭੀਰ ਹੈ। ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕਰਦੇ ਹੋਏ ਕਿਹਾ ਕਿ ਦੋਸ਼ੀ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਹੀ ਪਿੰਡ ਵਾਸੀ ਗੁਰਪ੍ਰੀਤ ਸਿੰਘ ਅਤੇ ਮਲਵਿੰਦਰ ਸਿੰਘ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਗੋਲੀਆਂ ਚਲਾਉਣ ਦੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਹਨ, ਜੋ ਕਿ ਅਸੀਂ ਇਹ ਖਬਰਾਂ ਟੀਵੀ ਤੇ ਦੇਖਦੇ ਸਾਂ, ਪਰ ਅੱਜ ਇਹ ਵਾਰਦਾਤ ਸਾਡੇ ਪਿੰਡ ਵਿੱਚ ਵੀ ਹੋ ਗਈ ਹੈ, ਜਿਸ ਨਾਲ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਦੋਂ ਇਸ ਬਾਰੇ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਬਿਕਰਮਜੀਤ ਸਿੰਘ ਨਾਲ ਫੋਨ ਤੇ ਗੱਲ ਕੀਤੀ ਗਈ ਤਾਂ ਉਨ੍ਹਾਂ ਨੇ ਗੋਲੀਆਂ ਚੱਲਣ ਦੀ ਘਟਨਾ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਜ਼ਖਮੀ ਫਿਲਹਾਲ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਹੈ। ਪੀੜਤ ਪਰਿਵਾਰ ਦੀ ਸ਼ਿਕਾਇਤ ਆਈ ਹੈ, ਜ਼ਖਮੀ ਦਾ ਬਿਆਨ ਲੈ ਕੇ ਐਫ ਆਈ ਆਰ ਦਰਜ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹਾਂ ਹਾਂਜੀ ਵੀਰ ਜੀ।
ਮੈਂ ਕਿਹਾ ਸਰਪੰਚ ਤੇ ਐਲੀਗੇਸ਼ਨ ਲੱਗਣ ਦੀ ਗੋਲੀ ਚਲਾਈ ਗਈ ਹੈ ਜਿਹੜੀ, ਸਹੀ ਹੈ?
ਹਾਂਜੀ ਭਾਜੀ, ਦੇਖੋ ਗੱਲ ਪਤਾ ਕੀ ਆ, ਅਜੇ ਮੈਂ ਉਹ ਗਿਆ ਸੀਗਾ, ਗੋਲੀ ਤਾਂ ਚਲਾਈ ਹੈ, ਨੋ ਡਾਊਟ ਇਹਦੇ ਵਿੱਚ ਚੱਲੀ ਹੈ ਗੋਲੀ ਜੀ।
ਹਾਂਜੀ। ਗੋਲੀ ਚੱਲੀ ਹੈ, ਠੀਕ ਹੈ।
ਹਾਂ, ਐਫ I R lodge ਨਹੀਂ ਹੋਈ ਅਜੇ। ਉਹ ਬੰਦਾ ਜਿਹੜਾ ਉਹ ਬਿਆਨ ਦੇਣ ਦੇ ਫਿੱਟ ਨਹੀਂ ਸੀ ਹੈਗਾ, ਉਹਦਾ ਆਪਰੇਟ ਹੋਣਾ ਆਈ ਸੀ ਯੂ 'ਚ ਸਵੇਰੇ। ਹਾਂਜੀ।
ਅੱਛਾ, ਉਹਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਏਗੀ ਜੋ ਵੀ ਕੀ।
ਉਹ ਬਿਆਨ, ਹਾਂ, ਬਿਆਨ ਲੈ ਕੇ ਕਾਰਵਾਈ ਕੀਤੀ ਜਾਏਗੀ।
ਤੇ ਕੋਈ ਗੱਡੀ ਵੀ ਕਬਜ਼ੇ 'ਚ ਲਈ ਹੈ ਕਹਿੰਦੇ?
ਗੱਡੀ ਭਾਜੀ ਜਦੋਂ ਐਫ ਆਈ ਆਰ ਲੌਜ ਹੋਣੀ ਹੈ, ਫਿਰ ਉਹ ਸਾਰਾ ਕੁਝ ਉਹਦੀ ਬਣਨੀ, ਈ ਸਾਕਸ਼ਾ ਬਣਨੀ, ਫਿਰ ਲੈ ਜਾਊ ਸਾਰਾ ਕੁਝ।
ਹਾਂ, ਠੀਕ ਹੈ ਜੀ, ਠੀਕ ਹੈ, ਓਕੇ।
ਹਾਂਜੀ।
ਬਲਜਿੰਦਰ ਸਿੰਘ। ਗੱਲ ਇਦਾਂ ਜੇ ਵੀ ਅਸੀਂ ਨਾ ਆਪਣਾ ਮਤਲਬ ਸਾਡੇ ਬੰਦਿਆਂ ਦਾ, ਭਈਆਂ ਦਾ ਮੋਬਾਈਲ ਖਸ ਗਿਆ ਸੀ, ਇੱਕ ਕਿਸੇ ਨੇ ਖੋਹ ਲਿਆ, ਤੇ ਉਹ ਅਸੀਂ ਮਤਲਬ ਉਹਨਾਂ ਨੂੰ ਪਛਾਣ ਕੇ ਤੇ ਅਸੀਂ ਉਹਨਾਂ ਕੋਲ ਦਵਾਤਾ ਮੋਬਾਈਲ ਵਾਪਸ। ਉਹਨਾਂ ਨੇ ਆਪਸ ਵਿੱਚ ਮਤਲਬ ਕੰਪਰੋਮਾਈਜ਼ ਕਰ ਲਿਆ ਵੀ ਮਾਫੀ ਮੰਗ ਲਈ ਉਹਨਾਂ ਨੇ। ਤੇ ਜਿਹੜਾ ਭੇਟਾਂ ਦਾ ਸਰਪੰਚ ਵਾ ਤੇ ਦੋ ਮੁੰਡੇ ਹੋਰ ਨਾਲ ਆਏ, ਤੇ ਆਪਣਾ ਪਿੰਡੋਂ ਆ ਮੁੰਡਾ, ਤੇ ਤੇ ਪੰਜ ਛੇ ਜਣੇ ਆ ਗੱਡੀ ਤੇ ਆਏ ਆ ਵੀ ਇਹ ਇਹ ਭਈਆਂ ਨਾਨਕੇ ਗੁੱਸੇ ਰਾਜੀ ਹੋਣ ਲੱਗ ਪਏ ਵੀ ਤੁਸੀਂ ਪਰਚਾ ਲਓ ਉਹਨਾਂ ਦੇ। ਤੇ ਅਸੀਂ ਆਖਿਆ ਵੀ ਉਹਨਾਂ ਜਦੋਂ ਮਾਫੀ ਮੰਗ ਲਈ ਆ ਤੇ ਅਸੀਂ ਨਹੀਂ ਕਿਸੇ ਤੇ ਪਰਚਾ ਨਾ ਦਵਾਉਣਾ ਤੇ ਨਾ ਗੱਲ ਨਾ ਬਾਤ। ਇਹ ਰਾਤੀ ਕੋਈ ਤਕਰੀਬਨ ਸਾਢੇ ਕੁ ਅੱਠ ਵਜੇ ਦਾ ਟਾਈਮ ਹੈ ਤੇ ਆਉਂਦੇ ਇਹਨਾਂ ਗਾਲਾਂ ਕੱਢਦੀਆਂ ਤੇ ਅਸੀਂ ਅਹ, ਅੱਗੋਂ ਆਖਿਆ ਵੀ ਭਾਈ ਗਾਲਾਂ ਨਹੀਂ ਕੱਢਣੀਆਂ ਤੇ ਇਹਨਾਂ ਫੈਰ ਮਾਰਤਾ ਸਾਡੇ ਬੰਦੇ ਤੇ, ਤੇ ਇੱਕ ਫੈਰ ਵੱਜ ਗਿਆ, ਬਾਕੀ ਪਤਾ ਨਹੀਂ ਕਿੰਨੀਆਂ ਐਨ ਚਲਾਉਂਦੇ ਆ, ਕਿਹੜੀ ਵੱਲ ਨੂੰ ਭੱਜ ਗਏ ਆ। ਆ ਗੱਡੀ ਆ ਲੱਗੀ ਜੇ, ਥਾਰ ਗੱਡੀ ਆ। ਹਾਂਜੀ, ਇਹ ਛੱਡ ਕੇ ਤੇ ਇੱਥੇ ਛੱਡ ਕੇ ਤੇ ਭੱਜ ਗਏ ਸਾਰੇ। ਪੰਜ ਕੁ ਜਾਣੇ ਹੈਗੇ ਜੇ, ਤਿੰਨ ਕੁ ਜਾਣੇ ਪਛਾਣ ਚ ਜੇ, ਦੋ ਕੁ ਜਾਣੇ ਅਣਪਛਾਤੇ ਸੀ। ਹਨੇਰਾ ਸੀ ਬਹੁਤ ਜ਼ਿਆਦਾ ਸੀ ਤੇ ਉਹਦੇ ਕਰਕੇ ਨਹੀਂ ਸਮਝ ਲੱਗੀ ਪੂਰੀ। ਮੰਗ ਜੀ ਭਾਜੀ ਇਨਸਾਫ ਮਿਲਣਾ ਚਾਹੀਦਾ। ਵੇਖੋ, ਘਰ ਆਣ ਕੇ ਇਸ ਮੌਕੇ ਪਿੰਡ ਦੂਜੇ ਪਿੰਡ ਦਾ ਸਰਪੰਚ ਸਾਡੇ ਘਰ ਆਣ ਕੇ ਗੋਲੀਆਂ ਮਾਰਨ ਡਿਆ। ਇਹ ਕਿੱਦਾਂ ਦਾ ਸਿਸਟਮ ਚੱਲੇਗਾ ਵੀ ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮਤਲਬ ਮੂੰਹ ਪੈ ਗਿਆ ਇਹਨੂੰ ਤੇ ਉਸੇ ਵਜ੍ਹਾ ਜੀ ਸਾਡੇ ਸਾਡੇ ਲੋਕਾਂ ਦੇ ਆਣ ਕੇ ਅਟੈਕ ਕਰ ਮਾਰਿਆ ਨੇ। ਤੇ ਬਸ ਇਹੋ ਹੀ ਪ੍ਰੈਸ਼ਰ ਪਾਉਣਾ ਚਾਹੁੰਦਾ ਸੀ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੱਬ ਦਈਏ ਤੇ ਭਈਆਂ ਕੋਲ ਉੱਤੇ ਕਾਰਵਾਈ ਕਰਾ ਦਈਏ ਜਿੱਥੇ ਜੀ ਕਰਦਾ।
ਗੁਰਪ੍ਰੀਤ ਸਿੰਘ ਕੀੜੀ ਅਫਗਾਨਾ ਜੀ। ਅਸੀਂ ਤੇ ਅੱਗੇ ਟੀਵੀਆਂ 'ਚ ਵੇਖਦੇ ਹੁੰਦੇ ਸੀ, ਹੁਣ ਤੇ ਬਰਬਰ ਲਾਈਵ ਹੀ ਵੇਖਣ ਡੈ ਪਏ ਆ ਵੀ ਇਹ ਗੋਲੀ ਚੱਲ ਗਈ ਹੈ, ਇੱਥੇ ਚੱਲ ਗਈ, ਉੱਥੇ ਚੱਲ ਗਈ। ਹੁਣ ਤੇ ਅਸੀਂ ਖੁਦ ਵੇਖਣ ਡਏ ਆ ਗੋਲੀਆਂ ਆਪਣੇ ਸ- ਸਾਹਮਣੇ ਹੀ। ਕਿੱਦਾਂ ਦਾ ਕਾਨੂੰਨ ਦੀ ਕੀ ਅਵਸਥਾ ਵਾ, ਕੌਣ ਕੀ ਕਰ ਰਿਹਾ, ਕਿਸੇ ਨੂੰ ਕੁਝ ਨਹੀਂ ਪਤਾ। ਆਪਣੇ ਆਪ ਤੇ ਧੱਕੇ ਨਾਲ ਹੀ ਆ ਜਿਹੜਾ ਪੰਜਾਬ ਚੱਲੀ ਜਾ ਰਿਹਾ, ਕਿਸੇ ਨੂੰ ਕਾਨੂੰਨ ਦਾ ਡਰ ਹੀ ਨਹੀਂ ਹੈਗਾ। ਵੇਖੋ ਜੀ, ਇੱਕ ਲਾਇਸੈਂਸ ਲਿਆ ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ, ਉਹ ਕਿੱਥੋਂ ਆ ਕੇ ਤੇ ਕਿੱਥੇ ਇਹਦੇ ਆਣ ਕੇ ਗੋਲੀ ਚਲਾ ਰਿਹਾ, ਉਹਦੇ ਵਾਸਤੇ ਕੋਈ ਪੁੱਛਗਿੱਛ ਨਹੀਂ ਹੈਗੀ। ਉਹਦਾ ਘਰ ਵੇਖੋ, ਇਹਨਾਂ ਦਾ ਘਰ ਵੇਖੋ, ਕਿੱਥੋਂ ਹਥਿਆਰ ਚੁੱਕ ਕੇ ਲਿਆਇਆ, ਨਾਲ ਉਹ ਬਗਾਨੇ ਬੰਦੇ ਲਿਆਇਆ ਨਾਲ ਚੁੱਕ ਕੇ। ਰਸਤੇ 'ਚ ਆਉਂਦਿਆਂ ਉਹਨੂੰ ਕਿਸੇ ਨੂੰ ਨਹੀਂ ਵੇਖਿਆ, ਕਿਸੇ ਨੇ ਨਹੀਂ ਵੇਖਿਆ ਉਹਨਾਂ ਨੂੰ। ਉਹਨੂੰ ਕੋਈ ਡੱਕ ਨਹੀਂ ਸੀ ਸਕਦਾ ਵੀ ਤੂੰ ਨਾ ਗੋਲੀ ਚਲਾ ਜਾਂ ਇਹ ਕੰਮ ਨਾ ਕਰ। ਸ਼ਰੇਆਮ ਆਣ ਕੇ ਉਹਨੇ ਗੋਲੀ ਚਲਾਈ। ਵੇਖੋ ਮਾਹੌਲ ਜੀ ਸ- ਸਾਰੇ ਪਾਸੇ ਹੀ ਸਹਿਮਿਆ। ਸਾਡੇ ਪਿੰਡ 'ਚ ਕੀ, ਜਿੱਥੇ ਮਰਜ਼ੀ ਚੱਲ ਜਾਓ, ਰਾਤ ਸੱਤ ਵਜੇ ਤੋਂ ਪਹਿਲਾਂ ਬਾਜ਼ਾਰ ਬੰਦ ਹੋ ਜਾਂਦੇ ਨੇ, ਛੇ ਵਜੇ ਤੋਂ ਪਹਿਲਾਂ ਸੜਕਾਂ ਕਲੋਜ਼ ਹੋ ਜਾਂਦੀਆਂ। ਹੁਣ ਇੰਨੀ ਸਹਿਮ ਦੇ ਮਾਹੌਲ 'ਚ ਲੋਕ ਤੁਰੇ ਫਿਰਦੇ ਨੇ, ਲੋਕ ਤੇ ਬਾਹਰ ਨਿਕਲ ਕੇ ਨਹੀਂ ਰਾਜੀ। ਜਿੱਦਾਂ ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਬੰਦਾ ਸਹੀ ਆ, ਜਿਹਨੂੰ ਹਥਿਆਰ ਦੀ ਵਰਤੋਂ ਕਰਨੀ ਆਉਂਦੀ ਹੈ, ਉਹਦੇ ਕੋਲ ਰਹਿਣਾ ਚਾਹੀਦਾ, ਬਾਕੀ ਸਾਰਿਆਂ ਕੋਲ ਹਥਿਆਰ ਜਿਹੜੇ ਖੋਹ ਲੈਣੇ ਚਾਹੀਦੇ ਆ।
ਬਲਵਿੰਦਰ ਸਿੰਘ। ਕਹਿਣਾ ਇਹ ਚਾਹੁੰਦੇ ਆ ਵੀ ਧੱਕੇ ਨਾਲ ਹੀ ਆਣ ਕੇ ਸ਼ਰੇਆਮ ਦਿਨ ਦਿਹਾੜੇ ਗੁੰਡਾਗਰਦੀ ਕਰਦੇ ਨੇ ਇਹੋ ਜਿਹੇ ਲੋਕ। ਇਹ ਜਿਹੜਾ ਭੇਟਾਂ ਵਾਲਾ ਸਰਪੰਚ ਹੈ। ਮੰਗ ਤੇ ਇਹੋ ਹੀ ਕਰਦੇ ਆ ਵੀ ਇਹੋ ਜਿਹੇ ਲੋਕਾਂ ਨੂੰ ਨੱਥ ਪੈਣੀ ਚਾਹੀਦੀ ਹੈ, ਇਹਨਾਂ ਨੂੰ ਪੂਰੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਘਰ ਵਾਲਿਆਂ ਨੂੰ, ਜਿਨ੍ਹਾਂ ਦਾ ਬੰਦਾ ਹਸਪਤਾਲ ਸੀਰੀਅਸ ਬਹੁਤ ਜ਼ਿਆਦਾ ਐਮਰਜੈਂਸੀ ਹੈ।